ਬੁੱਚੜ ਸਰਕਾਰ ਮੁਰਦਾਬਾਦ, ਲੋਟੂ ਸਰਕਾਰ ਮੁਰਦਾਬਾਦ। ਕੀ ਇਹਨੂੰ ਹੋਰ ਕੀ ਇਹਨੂੰ ਆਪਦੀ ਸਰਕਾਰ ਕਿਹਨੂੰ ਮਕਾਨ ਕੱਢੀ ਆ? ਇਹਦਾ ਉਦੋਂ ਵੀ ਕਰ ਲਾਂਗੇ। ਨਾ ਕੁੱਤਾ, ਨਾ ਬਿੱਲਾ, ਨਾ ਕੋਈ ਜਾਨਵਰ, ਮਨੁੱਖ ਕਿਹਨੇ ਬਣਾਤਾ? ਜਿਹੜਾ ਮਨੁੱਖ ਮਨੁੱਖ ਦੀ ਰਹਿਮ ਹੀ ਨਹੀਂ ਕਰਦਾ, ਉਹ ਮਨੁੱਖ ਕਾਹਦਾ ਹੈ? ਮਨੁੱਖ ਉਹ ਜਿਹੜਾ ਹਰੇਕ ਤੇ ਰਹਿਮ ਕਰੇ, ਕੋਈ ਗਊ ਤੇ, ਗਰੀਬ ਤੇ, ਅਮੀਰ ਤੇ, ਸਾਰਿਆਂ ਤੇ ਰਹਿਮ ਕਰੇ, ਉਹਨੂੰ ਅਸੀਂ ਮਨੁੱਖ ਕਹਿੰਦੇ ਹਾਂ। ਪਰ ਇਹ ਆਂਹਦਾ ਜੀ ਮੈਂ ਰਾਜ ਕਰਦਾ। ਰਾਜ ਤਾਂ ਵੱਡੇ ਵੱਡੇ ਰਾਜ ਨੇ। ਅਫਰੀਕਾ ਦੇ ਰਾਜ ਨਾਲ ਕੀ ਹੋਇਆ? ਹੈਗਾ ਉਹਦਾ ਕੋਈ? ਘੁੱਗੂ ਬੋਲਦੇ ਆ। ਤੇ ਮੋਦੀ ਦਾ ਤਾਂ ਪਹਿਲੇ ਹੀ ਕੁਛ ਨਹੀਂਗਾ। ਉਹਨੂੰ ਕੀ ਆ, ਉਹਦਾ ਵਿਚਾਰਾ, ਉਹਨੇ ਕਿਹੜਾ ਕਿਸੇ ਨੇ ਰੋਣਾ, ਪਤਾ ਨਹੀਂ ਕਿਵੇਂ ਹੋਣਾ, ਕਿਵੇਂ ਨਹੀਂ ਹੋਣਾ। ਸਾਨੂੰ ਤਾਂ ਦਸ ਮਣ ਪੰਦਰਾਂ ਮਣ ਹੀ ਵਧੀਆ ਸੀ, ਫਲੇ ਚੰਗੇ ਸੀ। ਕੀ ਖਰਚਾ ਸੀ ਸਾਡਾ? ਸਾਡੇ ਬਲਦ ਵੀ ਅੱਲੀ ਵੱਜੀ, ਨਾ ਫਲੀ ਘੱਟ ਮਾਰਿਆ ਨਾ ਧਾਰ। ਮੇਰੀ ਬਾਹਲੀ ਉਮਰ ਨਹੀਂ ਕਿ ਸੱਤਰ ਸੱਤਰ ਸਾਲ ਦੀ ਉਮਰ ਨਹੀਂ ਹੁੰਦੀ। ਤੇ ਤੁਸੀਂ ਨਾ ਨਾ ਧੋ ਕੇ ਬਹਿ ਜਾਓ ਤੇ ਫੋਟੋ ਵੇਖ ਲਓ, ਕੋਈ ਨਾ ਕੋਈ ਦਾ ਕੰਮ ਕਰ ਲਓ। ਕੀ ਕਰੀਏ, ਖੁਸ਼ਰਮੀ ਦੇਣ ਵਾਲੀ ਹੁੰਦੀ ਹੈ।
ਮੈਂ ਕਾਮਰੇਡ ਦਲੀਪ ਸਿੰਘ ਫਰੀਦਕੋਟ। ਜਿਹੜਾ ਸਾਡਾ ਅੱਜ ਦਾ ਰੇਲ ਰੋਕੋ ਪ੍ਰੋਗਰਾਮ ਸੀ, ਜੋ ਸਾਡਾ ਸਾਥੀ ਜਗਜੀਤ ਸਿੰਘ ਡੱਲੇਵਾਲ ਸ਼ੰਭੂ ਬਾਰਡਰ ਤੇ ਬੈਠੇ ਨੇ ਮਰਨ ਵਰਤ ਤੇ, ਉਹਨਾਂ ਦੀ ਹਮਾਇਤ ਦੇ ਵਿੱਚ ਹੈ ਔਰ ਸੈਂਟਰ ਸਰਕਾਰ ਨੂੰ ਲਾਹਨਤ ਹੈ ਕਿ ਇੱਕ ਕਿਸਾਨ ਮਰਨ ਵਰਤ ਤੇ ਬੈਠਾ ਹੋਵੇ ਤੇ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਾ ਹੋਵੇ। ਇਸ ਕਰਕੇ ਉਹਦੇ ਵਿਰੋਧ ਦੇ ਵਿੱਚ ਤੇ ਡੱਲੇਵਾਲ ਦੀ ਹਮਾਇਤ ਦੇ ਵਿੱਚ ਅਸੀਂ ਇਹ ਅੱਜ ਰੇਲ ਰੋਕੋ ਅੰਦੋਲਨ ਕੀਤਾ ਹੈ। ਇਹਦਾ ਜਿਹੜਾ ਰੋਸ ਆ ਕਿਸਾਨਾਂ ਦੇ ਵਿੱਚ, ਪੂਰੇ ਭਾਰਤ ਦੇ ਕਿਸਾਨਾਂ ਦੇ ਵਿੱਚ, ਕਿ ਜਦੋਂ ਅਸੀਂ ਕਿਸਾਨ ਅੰਦੋਲਨ ਖਤਮ ਕਰਕੇ ਆਏ ਹਾਂ, ਜੋ ਸਾਡੇ ਨਾਲ ਇਹਨਾਂ ਨੇ ਵਾਅਦੇ ਕੀਤੇ ਸੀ, ਉਹਨਾਂ ਤੋਂ ਸਰਕਾਰ ਭੱਜ ਰਹੀ ਹੈ। ਅਸੀਂ ਉਹਨਾਂ ਵਾਅਦਿਆਂ ਨੂੰ ਪੂਰਾ ਕਰਾਉਣ ਲਈ ਸੰਯੁਕਤ ਮੋਰਚਾ ਪੂਰੇ ਭਾਰਤ ਦਾ ਔਰ ਗੈਰ ਸਿਆਸੀ ਮੋਰਚਾ ਪੀਸੀ ਸਿੰਘ ਡੱਲੇਵਾਲ, ਬਾਕੀ ਉਹ ਜਥੇਬੰਦੀਆਂ, ਅਸੀਂ ਉਹਨਾਂ ਮੁੱਦਿਆਂ ਤੇ ਇਕੱਠੇ ਹਾਂ। ਇਸ ਕਰਕੇ ਅਸੀਂ ਅੱਜ ਇੱਥੇ ਧਰਨਾ ਲਾਇਆ ਰੇਲ ਰੋਕੋ। ਸਾਡੇ ਸਾਥੀਆਂ ਨੇ ਰੇਲਵੇ ਸਟੇਸ਼ਨ ਤੇ ਵੀ ਲਾਇਆ, ਕੋਟਕਪੂਰੇ ਹੋਰ ਵੀ ਥਾਂ ਥਾਂ ਲੱਗੇ ਜਿੱਥੇ ਜਿੱਥੇ ਪੁਆਇੰਟ ਸਾਨੂੰ ਦਿੱਤੇ ਗਏ ਆ। ਤੇ ਅਸੀਂ ਸੈਂਟਰ ਸਰਕਾਰ ਦੇ ਖਿਲਾਫ, ਦੂਜੀ ਸਾਡੀ ਜਿਹੜੀ ਖਾਸ ਗੱਲ ਹੈ, ਪਾਣੀਆਂ ਦਾ ਰੌਲਾ ਬਹੁਤ ਪੈ ਰਿਹਾ ਸੈਂਟਰ ਤੋਂ ਲਾ ਕੇ ਪੰਜਾਬ, ਚੰਡੀਗੜ੍ਹ ਤੱਕ, ਚੰਡੀਗੜ੍ਹ ਤੋਂ ਆਮ ਪਿੰਡ ਤੱਕ। ਇਹ ਪਾਣੀ ਵੀ ਹੱਥੋਂ ਖੋਹੇ ਜਾ ਰਹੇ ਹੈ। ਫਰੀਦਕੋਟ ਨੂੰ ਤਾਂ ਖਾਸ ਕਰ ਇੱਥੇ ਜਾਂ ਪਾਣੀ ਬਹੁਤ ਮਾੜਾ ਹੈ ਔਰ ਖਾਰਾ ਸੀ ਪਹਿਲਾਂ, ਤੇ ਉਹਦੀਆਂ ਨਹਿਰਾਂ ਇੱਥੋਂ ਲੰਘੀਆਂ, ਪਾਣੀ ਪੀਣ ਯੋਗ ਹੋਇਆ ਸੀ। ਹੁਣ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਔਰ ਕੁਝ ਪੂੰਜੀਪਤ ਘਰਾਣੇ ਇਹਨਾਂ ਨਹਿਰਾਂ ਨੂੰ ਕੰਕਰੀਟ ਕਰਕੇ ਜੋ ਸਾਨੂੰ ਪਾਣੀ ਸ਼ੁੱਧ ਪੀਣ ਲਈ ਮਿਲਦਾ ਰੀਚਾਰਜ ਹੋ ਕੇ, ਉਹ ਵੀ ਖੋਹਣ ਜਾ ਰਿਹਾ ਸੀ। ਇਹਦਾ ਵੀ ਵਿਰੋਧ ਕਰ ਰਿਹਾ। ਤੀਸਰੀ ਗੱਲ ਹੈ, ਜਿਹੜੇ ਬੁੱਧੀਜੀਵੀ ਪੱਤਰਕਾਰ ਜਾਂ ਲਿਖਾਰੀ ਜਾਂ ਕੁਝ ਜਿਹੜੇ ਚੰਗੀ ਸੋਚ ਦੇ ਰੱਖਣ ਵਾਲੇ ਹੈ, ਉਹਨਾਂ ਨੂੰ ਸਰਕਾਰ ਨੇ ਬਗੈਰ ਕਿਸੇ ਮੁਕੱਦਮਿਆਂ ਤੋਂ, ਬਗੈਰ ਕਿਸੇ ਕੇਸਾਂ ਤੋਂ ਜੇਲ੍ਹਾਂ ਵਿੱਚ ਸੁੱਟਿਆ ਹੋਇਆ ਹੈ। ਅਸੀਂ ਸੈਂਟਰ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਛੱਡੋ, ਰਿਹਾ ਕਰੋ। ਉਹਨਾਂ ਦਾ ਕਸੂਰ ਕੀ ਹੈ? ਭਾਰਤ ਆਜ਼ਾਦ ਦਾ ਸੰਵਿਧਾਨ ਉਹਨੂੰ ਆਗਿਆ ਦਿੰਦਾ ਹੈ ਲਿਖਣ ਦੀ, ਬੋਲਣ ਦੀ, ਖਬਰ ਲਾਉਣ ਦੀ। ਤੁਸੀਂ ਉਹਨਾਂ ਨੂੰ ਗੁਲਾਮ ਲਾ ਕੇ ਰੱਖ ਰੱਖਿਆ। ਅਸੀਂ ਉਸ ਦਾ ਵਿਰੋਧ ਕਰਦੇ ਹਾਂ, ਉਹਨਾਂ ਨੂੰ ਰਿਹਾ ਕਰਨ ਦੀ ਮੰਗ ਕਰਦੇ। ਜਿਹੜੀ ਤੀਸਰੀ ਗੱਲ ਹੈ, ਜਿਹੜਾ ਸਾਡੀਆਂ ਰੇਹਾਂ ਸਪਰੇਆਂ ਔਰ ਬਹਾਨੇ ਬਣਾ ਬਣਾ ਕੇ, ਜਿਵੇਂ ਡੀਏਪੀ ਦਾ ਕਾਲ ਪਾ ਦੇਣਾ, ਕਿਸਾਨਾਂ ਦੀ ਲੁੱਟ ਕਰਨੀ, ਅਸੀਂ ਬਿਲਕੁਲ ਨਹੀਂ ਇਹ ਬਰਦਾਸ਼ਤ ਕਰਾਂਗੇ। ਐਤਕੀ ਅਸੀਂ ਚੁੱਪ ਕਰ ਗਏ ਹਾਂ। ਗਾਂਹ ਨੂੰ ਜੇ ਡੀਏਪੀ ਦਾ ਦੋ ਮਹੀਨੇ ਪਹਿਲਾਂ ਇੰਤਜ਼ਾਮ ਨਾ ਕੀਤਾ, ਸਭ ਤੋਂ ਪਹਿਲਾਂ ਅਸੀਂ ਡੀਸੀ ਦਾ ਘਿਰਾਓ ਕਰਾਂਗੇ, ਡੀਸੀ ਤੋਂ ਬਾਅਦ ਗਵਰਨਰ ਦਾ ਘਿਰਾਓ ਕਰਾਂਗੇ, ਗਵਰਨਰ ਤੋਂ ਬਾਅਦ ਅਸੀਂ ਫਿਰ ਖਾਦਾਂ ਬਾਰੇ, ਸਪਰੇਆਂ ਬਾਰੇ, ਉਹਦੇ ਵਿੱਚ ਦੋਨੇ ਗੱਲਾਂ ਨੂੰ ਪਹਿਲ ਦੇਵਾਂਗੇ। ਰੇਹ ਏ ਕਲਾਸ ਹੋਵੇ, ਸਪਰੇਅ ਏ ਕਲਾਸ ਹੋਵੇ ਤੇ ਜਿਹੜੀਆਂ ਯੂਨੀਵਰਸਿਟੀਆਂ ਉਹ ਜਿੱਥੇ ਜਿੱਥੇ ਦਵਾਈਆਂ ਬਣਦੀਆਂ ਔਰ ਜਿ- ਜਿਹੜੇ ਸੇਲਜ਼ਮੈਨ ਆ ਉਹਨਾਂ ਦੇ ਉਹਨਾਂ ਦੇ ਸਕੰਜਾ ਕੱਸ ਕੇ ਸ਼ੁੱਧ ਦਵਾਈਆਂ ਔਰ ਚੰਗੀਆਂ ਦਵਾਈਆਂ ਜਿਹੜੀਆਂ ਮਨੁੱਖ ਦੇ ਉਲਟ ਨਾ ਜਾਂਦੀਆਂ ਹੋਣ। ਕੁਛ ਦਵਾਈਆਂ ਇਹੋ ਜਿਹੀਆਂ, ਮੇਰੇ ਕੋਲ ਬੁੱਕਾਂ ਪਈਆਂ ਇੱਥੇ ਵੀ, ਕਿ ਜਿਹੜੀਆਂ ਸਰਕਾਰ ਦੀਆਂ ਬੰਦ ਕੀਤੀਆਂ ਹੋਈਆਂ ਤੇ ਇਹ ਸਾਡੇ ਜਿਹੜੇ ਇੱਥੇ ਦੁਕਾਨਦਾਰ ਏਜੰਟ ਆ ਦਵਾਈਆਂ ਦੇ, ਉਹ ਦਵਾਈਆਂ ਵੇਚ ਰਹੇ ਆ। ਮੈਡੀਕਲ ਨੇ ਵੀ ਉਹਨੂੰ ਬੰਦ ਕੀਤਾ ਔਰ ਯੂਨੀਵਰਸਿਟੀ ਬੰਦ ਕੀਤਾ, ਪਰ ਫਿਰ ਵੀ ਉਹ ਰਲ ਮਿਲ ਕੇ ਘਟਾਲਾ ਮਟਾਲਾ ਕਰਕੇ ਦਵਾਈਆਂ ਗਲਤ ਵੇਚ ਕੇ ਸਾਡੇ ਮਨੁੱਖੀ ਜਾਨਾਂ ਨਾਲ ਖਿਲਵਾੜ ਕਰ ਰਹੇ ਆ। ਅਸੀਂ ਉਹਦਾ ਹੀ
ਇਹ ਧਰਨਾ ਪ੍ਰਧਾਨ ਜੀ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ?
ਇਹ ਜੀ ਬਾਰਾਂ ਤੋਂ ਤਿੰਨ ਵਜੇ ਤੱਕ।
ਤੇ ਇਸ ਤੋਂ ਅਗਲਾ ਕੀ ਐਕਸ਼ਨ ਹੈ ਤੁਹਾਡਾ?
ਉਹ ਸਾਡਾ ਅਗਲਾ ਐਕਸ਼ਨ ਹੈ ਕਿ ਸਾਡੀ ਮੀਟਿੰਗ ਚੱਲ ਰਹੀ ਹੈ ਦਿੱਲੀ ਅੱਜ ਐਸਕੇਐਮ ਦੀ। ਜੋ ਵੀ ਫੈਸਲਾ ਸਾਨੂੰ ਪੰਜ ਵਜੇ ਤੱਕ ਆਊਗਾ, ਉਸ ਪ੍ਰੋਗਰਾਮ ਤੇ ਅਸੀਂ ਫੁੱਲ ਚੜਾਵਾਂਗੇ।
ਰੇਲਾਂ ਰੋਕੋ ਪ੍ਰੋਗਰਾਮ ਕੀਤਾ ਗਿਆ ਸੀ।
ਅਹ ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਜਿਹੜਾ ਗੈਰ ਸਿਆਸੀ ਮੋਰਚਾ ਬਣਿਆ, ਜਿਹੜਾ ਆਪਣੇ ਬਾਰਡਰਾਂ ਤੇ ਸੰਘਰਸ਼ ਚੱਲ ਰਿਹਾ, ਖਨੌਰੀ ਬਾਰਡਰ ਤੇ ਤੇ ਉਧਰ ਪੰਧੇਰ ਵਾਲੇ ਪਾਸੋਂ, ਜਿਹੜੇ ਦੋਨੇ ਫੋਰਮਾਂ ਵੱਲੋਂ ਲੜਿਆ ਜਾ ਰਿਹਾ ਸੰਘਰਸ਼ ਆ, ਉਹਦੇ ਸਮਰਥਨ ਦੇ ਵਿੱਚ ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਅਸੀਂ ਅੱਜ ਜਿਹੜਾ ਅੱਜ ਰੇਲ ਰੋਕੋ ਦਾ ਪ੍ਰੋਗਰਾਮ ਦਿੱਤਾ ਸੀਗਾ ਉਹ ਮੋਰਚੇ ਨੇ, ਉਹਨਾਂ ਦੀ ਹਮਾਇਤ ਦੇ ਵਿੱਚ ਜਿਹੜਾ ਅੱਜ ਦਾ ਪ੍ਰੋਗਰਾਮ ਕੀਤਾ, ਕਿਉਂਕਿ ਜਿਹੜੀ ਸਰਕਾਰ ਲਗਾਤਾਰ ਜਿਹੜਾ ਸੌ ਸੌ ਬੰਦੇ ਦੇ ਕਾਫਲੇ ਨੂੰ ਜਾਂਦਿਆਂ ਨੂੰ ਟੌਰਚਰ ਕਰ ਰਹੀ ਹੈ, ਤਸ਼ੱਦਦ ਕਰ ਰਹੀ ਹੈ, ਉਹਦੇ ਵਿਰੋਧ 'ਚ ਤੇ ਜਿਹੜਾ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਆ ਕਿਸਾਨੀ ਮੰਗਾਂ ਨੂੰ ਲੈ ਕੇ, ਉਹਨਾਂ ਦੀ ਸਿਹਤ ਦੀ ਕਾਮਨਾ ਕਰਦੇ ਹੋਏ, ਕਿਉਂਕਿ ਜਿਹੜਾ ਇਹ ਸੰਘਰਸ਼ ਲੜ ਰਹੇ ਆ ਉਹ ਠੀਕ ਆ, ਉਹ ਫੋਰਮ ਵੱਖਰਾ ਹੋ ਕੇ ਸੰਘਰਸ਼ ਲੜ ਰਿਹਾ, ਪਰ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਲੰਮੇ ਸਮੇਂ ਤੋਂ ਹੀ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ। ਪਹਿਲਾਂ ਤੋਂ ਵੀ ਮੰਨ ਲਓ ਉੱਥੇ ਜਿਉਂ ਧਰਨਾ ਲੱਗਾ, ਨੇੜਲੇ ਜ਼ਿਲ੍ਹੇ ਉੱਥੇ ਹਾਜ਼ਰੀ ਲਾਉਂਦੇ ਰਹੇ ਆ, ਪਰ ਅਸੀਂ ਸੰਯੁਕਤ ਮੋਰਚੇ ਦਾ ਹਿੱਸਾ ਹੋਣ ਦੇ ਨਾਤੇ ਅੱਜ ਵੀ ਉਹੀ ਕੋਸ਼ਿਸ਼ਾਂ ਜਾਰੀ ਹੈ ਸਾਡੀਆਂ ਕਿ ਜਿਹੜੀ ਇਹ ਏਕਤਾ ਹੈ ਉਹ ਜਲਦੀ ਹੋਵੇ, ਤਾਂ ਜਿਹੜਾ ਸੰਘਰਸ਼ ਦਾ ਜਿਹੜਾ ਨਿਸ਼ਾਨਾ ਹੈ ਉਹ ਸੈਂਟਰ ਸਰਕਾਰ ਨੂੰ ਬਣਾ ਕੇ ਜਿਹੜਾ ਤਿੱਖਾ ਕੀਤਾ ਜਾਵੇ। ਤੇ ਲਗਾਤਾਰ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਕਿਸਾਨਾਂ ਤੇ ਦਿਨ ਬਰ ਦਿਨ ਵੱਧਦਾ ਜਿਹੜਾ ਅਤਿਆਚਾਰ ਹੈ, ਜਿਹੜਾ ਉੱਥੇ ਬੈਠਾ ਤੇ ਜਿਵੇਂ ਪਹਿਲਾਂ ਸ਼ੁਭਕਰਨ ਦੀ ਮੌਤ ਹੋਣ ਤੋਂ ਹੁਣ ਜਿਹੜੇ ਪੰਦਰਾਂ ਵੀਹ ਬੱਚੇ ਉੱਥੇ ਜਿਹੜੇ ਜ਼ਖਮੀ ਹੋਏ ਆ, ਅੱਖਾਂ ਵੀ ਕਈਆਂ ਦੀਆਂ ਗਈਆਂ, ਉਹਨਾਂ ਕਰਕੇ ਸਰਕਾਰ ਨੂੰ ਵੀ ਚੇਤਾਵਨੀ ਵੀ ਦਿੱਤੀ ਹੈ ਵੀ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੇ ਕੋਈ ਉਹਦਾ ਹੱਲ ਨਾ ਕੀਤਾ ਜਾਂ ਮੰਨ ਲਓ ਉੱਥੇ ਜਿਹੜਾ ਇਹ ਅਤਿਆਚਾਰ ਬੰਦ ਨਾ ਕੀਤਾ ਤਾਂ ਇਹਦਾ ਜਿਹੜਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਊਗਾ। ਤੇ ਜਿਹੜਾ ਹਿੰਦ ਭਾਰਤ ਦਾ ਜਿਹੜਾ ਪ੍ਰਧਾਨ ਮੰਤਰੀ ਹੈ ਉਹ ਜਿਹੜੀ ਚੁੱਪ ਧਾਰੀ ਬੈਠਾ, ਕਿਉਂਕਿ ਉਹਨੂੰ ਉਹ 'ਤੇ ਫੈਸਲਾ ਲੈ ਕੇ ਉਹ ਕਿਸਾਨ ਆਗੂ ਤੇ ਜਿਹੜੀਆਂ ਮੰਗਾਂ ਕਿਸਾਨਾਂ ਦੀਆਂ ਉਹਨੂੰ ਮੰਨਣੀਆਂ ਚਾਹੀਦੀਆਂ, ਕਿਉਂਕਿ ਜਿਹੜੇ ਆਗੂ ਹੈ ਆਗੂ ਬਹੁਤ ਔਖੇ ਪੈਦਾ ਹੁੰਦੇ ਆ। ਤੁਸੀਂ ਡੱਲੇਵਾਲ ਸਾਹਿਬ ਨੂੰ ਵੀ ਜਿਹੜੀ ਉਹਨਾਂ ਦੀ ਸਿਹਤ ਦੀ ਕਾਮਨਾ ਕਰਦੇ ਆ ਵੀ ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਜਿਹੜਾ ਇਹ ਘੋਲ ਹੈ ਇਹ ਛੇਤੀ ਜਿੱਤਿਆ ਜਾਵੇ, ਤਾਂ ਜੋ ਜਿਹੜਾ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਹੋ ਸਕਣ। ਇਸ ਕਰਕੇ ਅੱਜ ਉਹਨਾਂ ਦੇ ਜਿਹੜੇ ਹੱਕ ਦੇ ਵਿੱਚ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਰੇਲਵੇ ਰੋਕੋ ਦਾ ਜਿਹੜਾ ਪ੍ਰੋਗਰਾਮ ਹੈ ਉਹ ਤਾਂ ਦਿੱਤਾ ਹੋਇਆ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਇਹ ਅੱਜ ਦਾ ਪ੍ਰੋਗਰਾਮ ਕੀਤਾ ਗਿਆ ਸੀ।
ਅਹ ਪ੍ਰਧਾਨ ਜੀ, ਕੀ ਲੱਗਦਾ ਹੈ ਵੀ ਅਹ ਰੇਲ ਰੋਕੋ ਪ੍ਰੋਗਰਾਮ ਨਾਲ ਜਾਂ ਕੋਈ ਇਸ ਤਰ੍ਹਾਂ ਦੇ ਪ੍ਰੋਟੈਸਟ ਕਰਨ ਨਾਲ ਸਰਕਾਰ ਝੁਕੂਗੀ?
ਗੱਲ ਰਜਿੰਦਰ ਜੀ ਇਹ ਹੈ ਵੀ ਇਹਨਾਂ ਚੀਜ਼ਾਂ ਨਾਲ ਫਰਕ ਘੱਟ ਪੈਂਦਾ, ਇਹ ਗੱਲ ਅਸੀਂ ਵੀ ਮੰਨਦੇ ਹਾਂ, ਪਰ ਜਿੱਡੀ ਵੱਡੀ ਲੜਾਈ ਐਮ ਐਸ ਪੀ ਦੀ ਹੈ ਜਾਂ ਕਰਜ਼ਾ ਮਾਫੀ ਦੀ ਹੈ ਜਾਂ ਜਿਹੜੀਆਂ ਹੋਰ ਮੰਗਾਂ ਸਾਡੀਆਂ ਸਰਕਾਰ ਨੇ ਮੰਨ ਕੇ ਛੱਡਤੀਆਂ, ਉਹਨਾਂ ਦੇ ਲੜਾਈ ਇਸ ਕਰਕੇ ਜਿਹੜੀ ਵੱਡੀ ਹੈ, ਇਹ ਵੱਡੀ ਲੜਾਈ ਨੂੰ ਸਾਨੂੰ ਜਿਹੜਾ ਇਕੱਠੇ ਹੋ ਕੇ ਲੜਨਾ ਚਾਹੀਦਾ, ਓਨਾ ਹੀ ਵੱਡਾ ਇਕੱਠ ਕਰਕੇ ਲੜਨਾ ਚਾਹੀਦਾ, ਜਿਹਦੇ ਵਾਸਤੇ ਲੰਮੇ ਸਮੇਂ ਤੋਂ ਸੰਯੁਕਤ ਮੋਰਚੇ ਵੱਲੋਂ ਡੱਲੇਵਾਲ ਸਾਹਿਬ ਨੂੰ ਬੇਨਤੀਆਂ ਵੀ ਕਰਦੇ ਰਹੇ ਹਾਂ, ਕਮੇਟੀਆਂ ਬਣਾ ਕੇ ਵੀ ਫੈਸਲਾ ਕਰ ਦਿੰਦੇ ਰਹੇ ਹਾਂ ਵੀ ਭਾਈ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ, ਪਰ ਹਜੇ ਤੱਕ ਜਿਹੜਾ ਕਿ ਡੱਲੇਵਾਲ ਜਿਹੜਾ ਧੜੇ ਨੂੰ ਅੱਜ ਤਾਈਂ ਉਹਦੇ 'ਚ ਕੋਈ ਸਹਿਮਤੀ ਨਹੀਂ ਪ੍ਰਗਟਾਈ ਗਈ। ਕਿਉਂਕਿ ਜੇ ਉਸ ਦਿਨ ਸੰਯੁਕਤ ਮੋਰਚੇ ਦੇ ਆਗੂ ਉੱਥੇ ਗਏ, ਕਾਕਾ ਕੋਲੜਾ ਦੇ ਤੁਸੀਂ ਬਿਆਨ ਵੇਖੇ ਹੀ ਹੈ, ਪਰ ਇਹ ਜਿਹੜੀ ਹੈ ਵਖਰੇਵੇਂ ਪਾਉਂਦੇ ਬਿਆਨ ਆ। ਸਾਨੂੰ ਇਕੱਤਰ ਹੋ ਕੇ ਏਕਤਾ ਕਰਕੇ ਜਿਹੜੀ ਇਹ ਲੜਾਈ ਨੂੰ ਟੱਕਰ ਦੇਣੀ ਚਾਹੀਦੀ ਹੈ, ਜਿਹੜੀ ਉਹ ਸੈਂਟਰ ਨੂੰ ਦੁਬਾਰਾ ਝੁਕਾਉਣ ਵਾਸਤੇ ਜਿੰਨਾ ਚਿਰ ਇਕਜੁੱਟ ਨਹੀਂ ਹੁੰਦੇ ਓਨਾ ਚਿਰ ਅਸੀਂ ਨੁਕਸਾਨ ਹੀ ਝੱਲਾਂਗੇ।